ਦੋਸਤੋ, ਇੱਕ ਸੁਪਰਸਟਾਰ ਨੇ ਇੱਕ ਬੈਕਗਰਾਉਂਡ ਸਿੰਗਰ ਦਾ ਕੈਰੀਅਰ ਡੁਬੋ ਦਿੱਤਾ। ਤੁਹਾਨੂੰ ਬੜੀ ਹੈਰਾਨੀ ਹੋਏਗੀ ਕਿ ਮੈਂ ਕਿਹੋ ਜਿਹੀਆਂ ਗੱਲਾਂ ਕਰ ਰਿਹਾ। ਜੀ ਹਾਂ, ਮੁਹੰਮਦ ਰਫ਼ੀ ਦਾ ਕੈਰੀਅਰ ਇੱਕ ਸੁਪਰਸਟਾਰ ਨੇ ਡੁਬੋ ਦਿੱਤਾ ਸੀ ਅਤੇ ਮੁਹੰਮਦ ਰਫ਼ੀ ਨੂੰ ਕਈ ਚਿਰ ਕੋਈ ਗਾਣਾ ਨਹੀਂ ਸੀ ਮਿਲਿਆ। ਫਿਰ ਧਰਮਿੰਦਰ ਦੀ ਇੱਕ ਫਿਲਮ ਆਈ, ਉਸ ਦੇ ਵਿੱਚ ਗਾਣਾ ਆਇਆ ਤਾਂ ਇਹ ਫਿਰ ਤੋਂ ਸੁਰਾਂ ਦਾ ਸਰਤਾਜ ਜਿਹੜਾ ਉਹ ਸਫਲਤਾ ਦੀਆਂ ਜਿਹੜੀਆਂ ਪੁਲਾਂਘਾਂ ਹੈ ਉਹ ਪੁੱਟਣ ਲੱਗ ਪਿਆ। ਸੋ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਮੁਹੰਮਦ ਰਫ਼ੀ ਦੀ। ਮੁਹੰਮਦ ਰਫ਼ੀ ਅੱਜ ਅਗਰ ਉਹ ਸਾਡੇ ਵਿੱਚ ਵਿਚਾਲੇ ਜ਼ਿੰਦਾ ਹੁੰਦੇ ਤਾਂ ਉਹ ਆਪਣਾ ਸੌਵਾਂ ਜਨਮ ਦਿਨ ਹੁਣੇ-ਹੁਣੇ ਮਨਾ ਕੇ ਹਟੇ ਹੁੰਦੇ, ਕਿਉਂਕਿ ਤੇਈ ਦਸੰਬਰ ਨੂੰ ਉਹਨਾਂ ਦਾ ਉਹਨਾਂ ਦੀ ਜਨਮ ਸ਼ਤਾਬਦੀ ਸੀ। ਦੋਸਤੋ, ਇਹ ਪੋਡਕਾਸਟ ਬਹੁਤ ਇੰਟਰਸਟਿੰਗ ਹੈ, ਇਸ ਦੇ ਵਿੱਚ ਇੱਕ ਰੋਮਾਂਸ ਹੈ, ਤੁਸੀਂ ਇਸ ਨੂੰ ਅਖੀਰ ਤੱਕ ਦੇਖਣਾ, ਇਹ ਬਹੁਤ ਵਧੀਆ ਪੋਡਕਾਸਟ ਹੈ। ਹੁਣ ਗੱਲ ਇਸ ਤਰ੍ਹਾਂ ਹੈ ਕਿ ਮੁਹੰਮਦ ਰਫ਼ੀ ਅਤੇ ਕਿਸ਼ੋਰ ਕੁਮਾਰ ਦੋਨੋਂ ਦੋਸਤ ਸੀਗੇ, ਦੋਨੋਂ ਬੈਕਗਰਾਉਂਡ ਸਿੰਗਰ ਸੀਗੇ ਔਰ ਦੋਨੋਂ ਕੰਪੀਟੀਟਰ ਵੀ ਸੀਗੇ। ਇਹ ਹੁਣ ਤੁਸੀਂ ਦੇਖੋ ਕਿ ਕਿਵੇਂ ਇਨਸਾਨ ਦੇ ਨਾਲ ਜਿਹੜੀ ਜ਼ਿੰਦਗੀ ਆ ਉਹ ਉਹਦਾ ਜਿਹੜਾ ਖੇਡ ਹੈ ਉਹ ਕਿਵੇਂ ਚੱਲਦਾ ਹੈ। ਸੋ ਦੋਸਤੋ, ਮੈਂ ਗੱਲ ਕਰ ਰਿਹਾ ਸੱਤਰ ਦੇ ਦਹਾਕੇ ਦੀ, ਜਦੋਂ ਕਿਸ਼ੋਰ ਕੁਮਾਰ ਅਤੇ ਮੁਹੰਮਦ ਰਫ਼ੀ ਦੋਵੇਂ ਬੈਕਗਰਾਉਂਡ ਸਿੰਗਰ ਸੀ ਅਤੇ ਨਾਲ ਨਾਲ ਚੱਲ ਰਹੇ ਸੀ। ਪਰ ਸੱਤਰ ਦੇ ਦਹਾਕੇ ਵਿੱਚ ਇੱਕ ਸੁਪਰਸਟਾਰ ਉੱਭਰਿਆ, ਉਸ ਦੇ ਨਾਲ ਹੀ ਮੁਹੰਮਦ ਰਫ਼ੀ ਦਾ ਕੈਰੀਅਰ ਜਿਹੜਾ ਸੀ ਉਹ ਡੁੱਬ ਗਿਆ। ਹੋਇਆ ਇੰਝ ਕਿ ਰਜੇਸ਼ ਖੰਨਾ ਧੜਾ ਧੜ ਫਿਲਮਾਂ ਕਰਨ ਲੱਗੇ ਅਤੇ ਉਹਨਾਂ ਦੇ ਲਈ ਜਦੋਂ ਕਿਸ਼ੋਰ ਕੁਮਾਰ ਦੀ ਬੈਕਗਰਾਉਂਡ 'ਤੇ ਆਵਾਜ਼ ਨੇ ਸਫਲਤਾ ਹਾਸਲ ਕੀਤੀ ਤਾਂ ਸਾਰੇ ਫਿਲਮ ਬਣਾਉਣ ਵਾਲੇ ਉਸ ਨੂੰ ਹੀ ਲੈਣ ਲੱਗ ਪਏ ਔਰ ਜਿਉਂ-ਜਿਉਂ ਉਹ ਫਿਲਮਾਂ ਕਰਦਾ ਗਿਆ ਤਿਵੇਂ-ਤਿਵੇਂ ਕਿਸ਼ੋਰ ਕੁਮਾਰ ਨੂੰ ਹੋਰ ਗਾਣੇ ਮਿਲਦੇ ਗਏ, ਪਰ ਮੁਹੰਮਦ ਰਫ਼ੀ ਨੂੰ ਗਾਣੇ ਮਿਲਣੇ ਘੱਟ ਹੋ ਗਏ। ਹੁਣ ਮੁਹੰਮਦ ਰਫ਼ੀ ਦਾ ਜਿਹੜਾ ਕੈਰੀਅਰ ਸੀਗਾ ਉਹ ਇੱਕ ਨਿਘਾਰ ਵੱਲ ਗਿਆ, ਹੇਠਾਂ ਵੱਲ ਜਾ ਰਿਹਾ ਸੀ। ਪਰ ਫਿਰ ਉੱਨੀ ਸੌ ਤਿਹੱਤਰ ਵਿੱਚ ਇੱਕ ਫਿਲਮ ਧਰਮਿੰਦਰ ਨੂੰ ਮਿਲੀ, ਉਹ ਫਿਲਮ ਦਾ ਨਾਂ ਸੀ ਲੋਫਰ ਔਰ ਉਸ ਦੇ ਲਈ ਗਾਣਾ ਜਿਹੜਾ ਹੈ ਉਹ ਮਿਲਿਆ ਮੁਹੰਮਦ ਰਫ਼ੀ ਨੂੰ ਔਰ ਗਾਣਾ ਵੀ ਬੜਾ ਖੂਬਸੂਰਤ ਸੀ, ਆਜ ਮੌਸਮ ਬੜਾ ਬੇਈਮਾਨ ਹੈ। ਔਰ ਇਹ ਗਾਣਾ ਅੱਜ ਤੱਕ ਹਿੱਟ ਹੈ ਅਤੇ ਲੋਕ ਬਹੁਤ ਪਿਆਰ ਦੇ ਨਾਲ ਇਹਨੂੰ ਗੁਣਗੁਣਾਉਂਦੇ ਨੇ, ਆਜ ਮੌਸਮ ਬੜਾ ਬੇਈਮਾਨ ਹੈ ਆਜ ਮੌਸਮ। ਸੋ ਇਸ ਤੋਂ ਬਾਅਦ ਫਿਰ ਲਗਾਤਾਰ ਮੁਹੰਮਦ ਰਫ਼ੀ ਨੂੰ ਗਾਣੇ ਮਿਲਦੇ ਗਏ ਅਤੇ ਉਹਨਾਂ ਦਾ ਕੈਰੀਅਰ ਜਿਹੜਾ ਉਹ ਮੁੜ ਮੁੜ ਪਟੜੀ 'ਤੇ ਆ ਗਿਆ ਅਤੇ ਉਹਨਾਂ ਨੇ ਵੱਧ ਤੋਂ ਵੱਧ ਗਾਣੇ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਅਤੇ ਉਹਨਾਂ ਨੂੰ ਸਫਲਤਾ ਜਿਹੜੀ ਸੀ ਉਹ ਫਿਰ ਮਿਲੀ। ਸੋ ਦੋਸਤੋ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਤੁਸੀਂ ਸਫਲਤਾ ਵੱਲ ਜਾ ਰਹੇ ਹੁੰਦੇ ਹੋ ਤਾਂ ਉਸ ਵੇਲੇ ਕਿਸੇ ਵੇਲੇ ਨਿਵਾਣ ਵੀ ਆ ਸਕਦੀ ਹੈ। ਸੋ ਉਸ ਸੁਪਰਸਟਾਰ ਨੇ ਜਿਹੜਾ ਉਹਨਾਂ ਦਾ ਕੈਰੀਅਰ ਨੂੰ ਡੁਬਾਇਆ ਸੀ, ਉਸ ਨੂੰ ਦੂਜੇ ਸੁਪਰਸਟਾਰ ਹੀ ਮੈਨ ਧਰਮਿੰਦਰ ਨੇ ਇੱਕ ਵਾਰ ਫਿਰ ਹੁਲਾਰਾ ਦਿੱਤਾ ਅਤੇ ਮੁਹੰਮਦ ਰਫ਼ੀ ਦੇ ਗਾਣੇ ਜਿਹੜੇ ਆ ਉਹ ਹੋਰ ਵੀ ਮਕਬੂਲ ਹੋਏ ਅਤੇ ਫਿਰ ਉਹ ਆਖਿਰ ਤੱਕ ਆਪਣੀ ਜਿਹੜੀ ਗਾਇਕੀ ਆ ਉਹਦੀ ਉਸ ਦੀ ਚੋਟੀ 'ਤੇ ਰਹੇ। ਸੋ ਦੋਸਤੋ, ਇਹ ਪੋਡਕਾਸਟ ਮੈਂ ਬਹੁਤ ਹੀ ਬੜੇ ਚਾਅ ਦੇ ਨਾਲ ਤੁਹਾਡੇ ਲਈ ਲੈ ਕੇ ਆਇਆ ਹਾਂ ਤਾਂ ਕਿ ਤੁਸੀਂ ਦੇਖ ਸਕੋ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਦਿਨ ਸਨ।